ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਲੱਗ ਰਿਹਾ ਹੈ ਕਿ ਕੇਜਰੀਵਾਲ ਦੇ ਅੰਦਰ ਕਿਤੇ ਉਹ ਖੁੰਦਕ, ਉਹ ਜ਼ਖਮ ਹਲੇ ਪਿਆ ਹੈ, ਚੀਸ ਉੱਠਦੀ ਹੈ ਉਹਦੇ 'ਚ ਕਿ ਮੈਨੂੰ ਬਿਕਰਮ ਮਜੀਠੀਆ ਤੋਂ ਮਾਫੀ ਮੰਗਣੀ ਪਈ ਸੀ, ਇਉਂ ਲੱਗ ਰਿਹਾ ਹੈ। ਤੇ ਦੂਜੇ ਪਾਸੇ ਨਾਭਾ ਦੀ ਨਿਊ ਜੇਲ੍ਹ ਦੇ ਵਿੱਚ ਬੈਠਾ ਬਿਕਰਮ ਮਜੀਠੀਆ ਵੀ ਸੋਚਦਾ ਹੋਊ ਕਿ ਕਿੱਥੇ ਪੰਗਾ ਲੈ ਲਿਆ, ਲੱਗਦਾ ਕਿ ਮੁਸ਼ਕਲਾਂ 'ਚ ਵਾਧਾ ਹੋ ਰਿਹਾ ਹੈ। ਪੱਤਰਕਾਰੀ ਜਿਹੜੀ ਇੱਕ ਆਮ ਵਾਕ ਵੀ ਉਹਦੀਆਂ ਮੁਸ਼ਕਲਾਂ 'ਚ ਵਾਧਾ ਹੋ ਗਿਆ, ਉਹਨੂੰ ਰਾਹਤ ਨਹੀਂ ਮਿਲੀ। ਨਹੀਂ, ਹੁਣ ਤਾਂ ਸੱਚਮੁੱਚ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ 'ਚ ਵਾਧਾ ਹੁੰਦਾ ਨਜ਼ਰ ਆਉਂਦਾ ਹੈ। ਕਾਰਨ ਦੋ, ਇੱਕ ਸੱਤਾ ਨੂੰ ਬਲੂ ਕਾਰਨਰ ਨੋਟਿਸ ਜਾਰੀ ਕਰਨਾ, ਦੂਜਾ ਪੰਜਾਬ ਪੁਲਿਸ ਨੂੰ ਇਹ ਆਗਿਆ ਮਿਲਣਾ ਕਿ ਤੁਸੀਂ ਬਿਕਰਮ ਮਜੀਠੀਆ ਤੋਂ ਜਾ ਕੇ ਪੁੱਛ ਸਕਦੇ ਹੋ, ਜੇਲ੍ਹ 'ਚ ਪੁੱਛਗਿੱਛ ਕਰ ਸਕਦੇ ਹੋ। ਇਹਦਾ ਮਤਲਬ ਇੱਕੀ ਵਾਲਾ ਐਨ ਡੀ ਪੀ ਐਸ ਐਕਟ ਜਿਹੜਾ ਲੱਗਿਆ ਹੋਇਆ ਕੇਸ ਹੈ, ਉਹ ਉਹਦੇ ਬਾਰੇ ਚਲਾਨ ਪੇਸ਼ ਕੀਤਾ ਜਾ ਸਕਦਾ ਹੈ। ਹੋਰ ਵੀ ਜੇ ਵਕਤ ਮਿਲਿਆ ਇੱਕ ਦੋ ਮਾਮਲੇ ਇਸ ਵੀਡੀਓ 'ਚ ਤੁਹਾਡੇ ਨਾਲ ਡਿਸਕਸ ਕਰਨੇ ਨੇ, ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਅਪੀਲ ਕਰਦਾ ਹੁੰਦਾ, ਤੁਹਾਨੂੰ ਹੁਣ ਪਤਾ ਹੈ, ਤੁਸੀਂ ਇੰਨੇ ਦਿਨ ਹੋ ਗਏ ਮੇਰੇ ਨਾਲ ਜੁੜੇ ਹੋ, ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਓ। ਹੁਣ ਮੈਂ ਕੱਲ੍ਹ ਇਹ ਜਿਹੜਾ ਕਿਉਂ ਕਹਿ ਰਿਹਾ ਕਿ ਜਦੋਂ ਮੈਂ ਕੱਲ੍ਹ ਰਿਪੋਰਟ ਦੇਖ ਰਿਹਾ ਸੀ ਪਿਛਲੇ ਮਹੀਨੇ ਦੀ, ਉਹਦੇ 'ਚ ਬਿਆਲੀ ਪਰਸੈਂਟ ਲੋਕ ਉਹ ਦੇਖਦੇ ਨੇ ਇਸ ਚੈਨਲ ਨੂੰ ਜਿਹੜੇ ਸਬਸਕ੍ਰਾਈਬਰ ਨਹੀਂ। ਇਹਦਾ ਮਤਲਬ ਬਿਆਲੀ ਪਰਸੈਂਟ ਜਿਹੜੇ ਨੇ ਉਹ ਸਬਸਕ੍ਰਾਈਬ ਕਰ ਲੈਣ ਤੇ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦਾ ਰਹੇ। ਖੈਰ, ਆਪਾਂ ਗੱਲ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਦੀ ਕਰ ਰਹੇ ਸੀ। ਇਹਨੂੰ ਆਪਾਂ ਦੋ ਹਿੱਸੇ 'ਚ ਲੈਂਦੇ ਹਾਂ। ਪਹਿਲੀ ਤਾਂ ਗੱਲ ਪ੍ਰਚਾਰ ਕੀਤਾ ਜਾ ਰਿਹਾ ਨਾ ਬਿਕਰਮ ਮਜੀਠੀਆ ਨੇ, ਔਰ ਜਿੱਥੇ ਵੀ ਮਾਨ ਸਾਹਿਬ ਬੋਲਣਗੇ ਤੁਹਾਡੀਆਂ ਚੁੰਨੀਆਂ ਜਿਹੜੀਆਂ ਚਿੱਟੀਆਂ ਕਰਤੀਆਂ, ਮਾਵਾਂ ਦੇ ਘਰਾਂ ਦੇ ਜਿਹੜੇ ਵੈਣ ਪਾਉਂਦੇ ਦਿਖ ਰਹੀਆਂ ਨੇ, ਜੇ ਉਹ ਸਾਰਾ ਕੁਛ ਆਪਾਂ ਦੇਖਦੇ ਹਾਂ। ਕੋਈ ਦੋ ਰਾਵਾ ਨਹੀਂ ਕਿ ਨਸ਼ਿਆਂ ਨੇ ਪੰਜਾਬ ਨੂੰ ਬਰਬਾਦ ਕੀਤਾ, ਇਹਦੇ 'ਚ ਕੌਣ ਮੁਨਕਰ ਹੋ ਸਕਦਾ। ਔਰ ਇਹ ਵੀ ਗੱਲ ਹੈ ਕਿ ਨਸ਼ੇ ਚਰਚਾ 'ਚ ਜਗਦੀਸ਼ ਭੁੱਲਰ ਤੇਰਾਂ ਦੀ ਸ਼ਾਇਦ ਗੱਲ ਹੈ, ਉਦੋਂ ਸ਼ੁਰੂ ਹੋਏ ਸੀ, ਇਹਦੇ 'ਚ ਵੀ ਕੋਈ ਦੋ ਰਾਵਾ ਨਹੀਂ ਹੈ। ਲੇਕਿਨ ਜਿਹੜਾ ਹੁਣ ਕੇਸ ਹੈ ਉਹ ਤਾਂ ਡੀਏ ਦਾ ਕੇਸ ਹੈ, ਡਿਸਪ੍ਰਪੋਰਸ਼ਨੇਟ ਐਸੈਟਸ, ਆਮਦਨ ਤੋਂ ਵੱਧ ਜਾਇਦਾਦ, ਸਰੋਤ ਘੱਟ ਨੇ ਆਮਦਨ ਦੇ, ਜਾਇਦਾਦ ਵੱਧ ਹੈ, ਇਹ ਹੈ ਕੇਸ। ਲੇਕਿਨ ਪ੍ਰਚਾਰਿਆ ਜਾ ਰਿਹਾ ਹੈ ਜਿਹੜਾ ਹੈ ਐਨਡੀਪੀਐਸ ਡਰੱਗ ਦਾ ਕੇਸ। ਇਹ ਹੁਣ ਉਹਦੇ ਚ ਕੀ, ਇਹਦੇ ਚ ਵੀ ਹੁਣ ਦੋ ਐਂਗਲ ਹੋਰ ਦੇਖਣੇ ਪੈਣੇ ਨੇ। ਮੈਂ ਸ਼ੁਰੂ ਚ ਇੱਕ ਗੱਲ ਕਹੀ ਸੀ ਨਾ ਕਿ ਜੀ ਲੱਗਦਾ ਕਿ ਕੇਜਰੀਵਾਲ ਨੂੰ ਹਾਲੇ ਉਹ ਪੁਰਾਣੀ ਜਿਹੜੀ ਇਹ ਚੀਜ਼ ਨਹੀਂ ਭੁੱਲੀ, ਜਿਹੜੇ ਜ਼ਖਮ ਹਾਲੇ ਹੀ ਲੱਗਦੇ ਨੇ ਕਿ ਮੈਨੂੰ ਮਾਫੀ ਮੰਗਣੀ ਪਈ, ਨਹੀਂ ਤਾਂ ਮੈਂ ਕਹਿੰਦਾ ਸੀ ਮੈਂ ਇਹਨੂੰ ਕੱਲ੍ਹ ਨੂੰ ਫੜ ਕੇ ਲਿਆਉਂਗਾ, ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ, ਨਾਅਰੇ ਲੱਗਦੇ ਸੀ ਨਾ, ਪਰ ਮਾਫੀ ਮੰਗਣੀ ਪਈ ਸੀ। ਔਰ ਉਸ ਮਾਫੀ ਤੋਂ ਬਾਅਦ ਤਾਂ ਬੜਾ ਕੁਝ ਹੋਇਆ ਸੀ, ਪੰਜਾਬ ਇਕੱਠੇ ਹੀ ਹੋ ਗਿਆ ਸੀ। ਸੁਖਪਾਲ ਸਿੰਘ ਖਹਿਰਾ ਦੀ ਮੀਟਿੰਗ ਹਾਲੇ ਤੱਕ ਮੇਰੇ ਯਾਦ ਆ ਵੀ ਇਹ ਕੀ ਹੈ ਜੀ, ਇਹਨੇ ਸਾਡੀ ਬੇਇੱਜ਼ਤੀ ਕਰਾਤੀ। ਉਹ ਜਿਹੜੀ ਬੇਇੱਜ਼ਤੀ ਹਾਲੇ ਵੀ ਉਹਦੇ ਮਨ 'ਚ ਪਈ ਲੱਗਦੀ ਹੈ, ਉਹ ਨਹੀਂ ਚਾਹੁੰਦਾ ਕਿ ਬਿਕਰਮ ਮਜੀਠੀਆ ਬਾਹਰ ਜਾਵੇ। ਹੁਣ ਕੇਸ ਭਾਵੇਂ ਡੀਓ ਦਾ, ਹੁਣ ਉਹ ਐਨ ਡੀ ਪੀ ਐਸ ਐਕਟ ਜਿਹੜਾ ਚੰਨੀ ਦੇ ਵੇਲੇ ਕੇਸ ਦਰਜ ਹੋਇਆ ਸੀ, ਉਹਦੀ ਵੀ ਗੱਲ ਨਾਲ ਚੱਲ ਪਈ ਹੈ। ਉਹਦੇ 'ਚ ਹੁਣ ਉਹਦੀਆਂ ਤਾਰਾਂ ਜੋੜਨ ਦੀ ਕੋਸ਼ਿਸ਼, ਉਹਦਾ ਚਲਾਨ ਪੇਸ਼ ਕਰਨ ਦੀ ਕੋਸ਼ਿਸ਼ ਲੱਗਦਾ ਹੋ ਰਹੀ ਹੈ। ਜ਼ਮਾਨਤ ਹੋਈ ਹੋਈ ਹੈ, ਇੱਥੇ ਮੁੱਛਾਂ ਨੂੰ ਵੱਟ ਦਿੰਦਾ ਜਿਹੜਾ ਮਜੀਠੀਆ ਕਿ ਮੈਂ ਤਾਂ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲੀ ਹੈ ਉਸ ਕੇਸ 'ਚ, ਤੇ ਲੇਕਿਨ ਹੁਣ ਉਹਨੂੰ ਡਿਵੈਲਪ ਕੀਤਾ ਜਾ ਰਿਹਾ ਨਵੇਂ ਤਰੀਕੇ ਨਾਲ। ਬਲੂ ਕਾਰਨਰ ਨੋਟਿਸ ਜਾਰੀ ਹੋਏ ਜੀ ਸੱਤੇ ਤੋਂ। ਇਹ ਸਾਰੀ ਜਿਹੜੀ ਗੇਮ ਹੈ ਨਾ ਮਜੀਠੀਆ ਵਾਲੀ, ਜੇ ਆਪਾਂ ਸਾਰੀ ਗੱਲ ਸਮਝਣੀ ਹੋਵੇ, ਸਮਝੀ ਤਾਂ ਹੋਈ ਹੈ ਤੁਸੀਂ, ਜੇ ਯਾਦ ਕਰਨੀ ਹੋਵੇ ਤਾਂ ਚਾਰ ਪੰਜ ਪਲੇਅਰ ਇਹਦੇ 'ਚ ਕਾਫੀ ਇੰਪੋਰਟੈਂਟ ਨੇ। ਉਹਨਾਂ 'ਚ ਦੋ ਤਾਂ ਤੁਸੀਂ ਉਹਨਾਂ ਦੇ ਇੰਟਰਵਿਊ ਸੋਸ਼ਲ ਮੀਡੀਆ ਤੇ ਸੁਣੇ, ਬਿੱਟੂ ਔਲਖ ਤੇ ਜਗਜੀਤ ਚਹਿਲ, ਉਹ ਦੋ ਤਾਂ ਬਾਹਰ ਆਏ ਹੋਏ ਨੇ। ਲੇਕਿਨ ਜਗਦੀਸ਼ ਭੋਲਾ, ਉਹਨੂੰ ਪਿੱਛੇ ਜਮਾ ਉਹਨੂੰ ਪੈਰੋਲ ਮਿਲੀ ਸੀ। ਸ਼ੁਰੂਆਤ ਤਾਂ ਜਗਦੀਸ਼ ਭੋਲੇ ਤੋਂ ਹੀ ਹੁੰਦੀ ਹੈ ਨਾ, ਜਦੋਂ ਇਹ ਬਦੀ ਦੀ ਫੈਕਟਰੀ ਚੋਂ ਜਿਹੜਾ ਨਸ਼ਾ ਬਣਦਾ ਸੀ, ਉਹਦੇ 'ਚ ਉਹ ਅਰਜਨ ਵਾੜੀ ਵੱਡਾ ਪਹਿਲਵਾਨ ਫਸ ਗਿਆ ਸੀ। ਤੇ ਇੱਕ ਦਿਨ ਉਹਨੇ ਜਿਹੜਾ ਨਾਂ ਲਿਆ ਸੀ ਬੰਦਿਆਂ ਦਾ ਵੀ ਤੁਸੀਂ ਜਿਹੜਾ ਹੈ ਸਤਪ੍ਰੀਤ ਸੱਤਾ ਦੀ ਗੱਲ ਜਾਂ ਪਵਿੰਦਰ ਪਿੰਦੀ ਜਾਂ ਅਮਰਿੰਦਰ ਲਾਡੀ, ਇਹ ਜਿਹੜੇ ਬੰਦੇ ਜਿਹੜੇ ਕੈਨੇਡਾ ਦੇ ਨੇ, ਉਹਨਾਂ ਦੇ ਨਾਲ ਉਹ ਕਹਿੰਦਾ ਬਿਕਰਮ ਮਜੀਠੀਆ ਨੂੰ ਤਾਂ ਦੇਖੋ, ਉੱਥੋਂ ਬਿਕਰਮ ਮਜੀਠੀਆ ਆਇਆ ਸੀ। ਸ਼ਾਇਦ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਹੋਏਗਾ, ਇਹ ਬਾਦਲ ਸਾਹਿਬ ਦੇ ਵੇਲੇ ਬਿਕਰਮ ਮਜੀਠੀਆ ਦਾ ਕੇਸ ਖੁੱਲ੍ਹਿਆ ਸੀ, ਸ਼ੁਰੂ ਹੋਇਆ ਸੀ, ਇਹ ਵੀ ਯਾਦ ਰੱਖਣ ਵਾਲੀ ਗੱਲ ਹੈ। ਚਲੋ ਹੁਣ ਇਹ ਸਾਰੇ ਹਾਲਾਤ ਦੇ ਵਿੱਚ ਜਿਹੜਾ ਸੱਤਾ ਹੈ ਉਹਦਾ ਬਲੂ ਕਾਰਨਰ ਨੋਟਿਸ ਜਾਰੀ ਹੋ ਗਿਆ। ਹੁਣ ਸੱਤਾ ਕੌਣ ਹੈ, ਸਤਪ੍ਰੀਤ ਸੱਤਾ ਕੌਣ ਹੈ? ਅਸਲ ਦੇ ਵਿੱਚ ਉਹ ਜਿਹੜਾ ਔਲਖ ਕਹਿੰਦਾ ਨਾ ਕਿ ਮੈਨੂੰ ਬਿਕਰਮ ਜਦੋਂ ਮਿਲਾਇਆ ਵੀ ਇਹ ਕਹਿੰਦਾ ਮੇਰਾ ਯਾਰ ਹੈ, ਜਿਵੇਂ ਇਹ ਕਹਿੰਦਾ ਉਵੇਂ ਕਰੋ, ਤੇ ਉਹ ਉਹ ਦਵਾਈ ਉਹ ਦਵਾਈ ਜਿਹੜੀ ਡਰੱਗ 'ਚ ਹੁੰਦੀ ਹੈ, ਜਾਣੀ ਡਰੱਗ ਹੀ ਮੰਗ ਰਿਹਾ ਸੀ ਉਹ, ਜਿਹੜੀ ਕਿਤੇ ਕੈਨੇਡਾ ਅਮਰੀਕਾ, ਉਹ ਕੈਨੇਡਾ ਰਹਿੰਦਾ। ਤੇ ਹੁਣ ਉਹ ਜਦੋਂ ਇੱਥੇ ਆਉਂਦਾ ਸੀ, ਉਹਦੇ ਲਈ ਬਿਕਰਮ ਬਿਕਰਮ ਉਦੋਂ ਬੜਾ ਪਾਵਰਫੁਲ ਸੀ। ਬਿਕਰਮ ਦੀਆਂ ਗੱਡੀਆਂ, ਸਰਕਾਰੀ ਗੱਡੀਆਂ, ਰੈੱਡ ਲਾਈਟ ਲੱਗੀ ਹੋਈ ਗੱਡੀਆਂ, ਗਨਮੈਨ ਉਹ ਮਿਲਦੇ ਸੀ, ਘਰ ਦੇ ਵਿੱਚ ਰਹਿੰਦਾ ਸੀ, ਇੱਥੋਂ ਤੱਕ ਤੇ ਸਰਕਾਰੀ ਹੈਲੀਕਾਪਟਰ 'ਚ ਵੀ ਸਫ਼ਰ ਕੀਤਾ। ਤਾਂ ਹੁਣ ਇਹ ਜਿਹੜਾ ਸੱਤਾ, ਜਿਹੜਾ ਉਹਦਾ ਯਾਰ, ਜਿਹੜਾ ਉਹਨੇ ਕਿਹਾ, ਜੇ ਔਲਖ ਦੀ ਗੱਲ ਮੰਨੀਏ, ਮੇਰਾ ਬਹੁਤ ਕਰੀਬੀ ਯਾਰ ਹੈ, ਨਾਲ ਉਹਦੇ ਦੋ ਹੋਰ ਬੰਦੇ। ਹੁਣ ਸੱਤਾ ਜਿਹੜਾ ਮੇਨ ਹੈ ਉਸ ਦਾ ਬਲੂ ਕਾਰਨਰ ਜਿਹੜਾ ਉਹ ਨੋਟਿਸ ਜਾਰੀ ਹੋਇਆ। ਬਲੂ ਕਾਰਨਰ ਕੀ ਹੁੰਦਾ? ਰੈੱਡ ਕਾਰਨਰ ਤੋਂ ਪਹਿਲੀ ਸਟੇਜ ਹੈ।
ਬਲੂ ਕਾਰਨਰ ਦੇ ਨਾਲ ਤੁਹਾਨੂੰ ਇਹ ਇੰਟਰਪੋਲ ਦੱਸਦੀ ਰਹਿੰਦੀ ਬੰਦਾ ਕਿੱਥੇ ਰਹਿ ਰਿਹਾ, ਅਮਰੀਕਾ ਹੈ, ਉਹਦੀ ਇਨਫੋਰਮੇਸ਼ਨ ਮਿਲਦੀ ਹੈ ਸਾਰੀ। ਤੇ ਜਦੋਂ ਉਹਨੂੰ ਫੜਨਾ ਹੈ, ਫਿਰ ਉਹ ਰੈੱਡ ਕਾਰਨਰ ਤੇ ਫਿਰ ਫੜਨ ਫੜਾਉਣ ਵਾਲਾ ਸਿਲਸਿਲਾ ਸ਼ੁਰੂ ਹੁੰਦਾ। ਇਹ ਕੌਣ ਕਰਦਾ? ਇਹ ਇੰਟਰਨੈਸ਼ਨਲ ਲੈਵਲ ਦੀ ਗੱਲ ਹੈ, ਇਹ ਪੰਜਾਬ ਸਰਕਾਰ ਤਾਂ ਨਹੀਂ ਕਰ ਸਕਦੀ। ਸੀਬੀਆਈ ਨੂੰ ਕਿਹਾ, ਉੱਥੋਂ ਕਰਵਾਇਆ। ਇਹਦਾ ਮਤਲਬ ਜੇ ਬਲੂ ਕਾਰਨਰ ਹੋ ਰਿਹਾ ਜਾਂ ਅਗਲੇ ਸਟੈਪ 'ਚ ਸੱਤਾ ਵੀ ਆ ਜਾਂਦਾ, ਫਿਰ ਤਾਂ ਬਹੁਤ ਹੀ ਮੁਸ਼ਕਲਾਂ ਵੱਧ ਜਾਣੀਆਂ ਨੇ, ਕਿਉਂਕਿ ਆਲਰੇਡੀ ਇਹ ਗਵਾਹੀਆਂ ਦੇਤੀਆਂ ਔਲਖ ਤੇ ਦੂਜੇ ਲਾਡੀ ਨੇ। ਤਾਂ ਇਹ ਸਾਰਾ ਸਿਸਟਮ 'ਚ ਦੋ ਹਿੱਸੇ ਹੋ ਗਏ ਨਾ ਹੁਣ। ਇੱਕ ਤਾਂ ਡੀਏ ਦੇ ਕੇਸ ਤਾਂ ਚੱਲ ਹੀ ਰਿਹਾ ਕੰਮ, ਉਹ ਤਾਂ ਹੋ ਹੀ ਰਹੀ ਹੈ ਗੱਲ। ਫਿਰ ਐਨਡੀਪੀਐਸ ਐਕਟ, ਤੇ ਐਨਡੀਪੀਐਸ ਐਕਟ 'ਚ ਉਹਨੇ ਕਿਹਾ ਸੀ ਹੰਡਰਡ ਪਰਸੈਂਟ ਸਿਧਾਰਥ ਚਤਾ ਚਟਾ ਪਿਆ, ਉਸ ਵੇਲੇ ਦੇ ਡੀਜੀਪੀ ਨੇ ਕਿਹਾ ਸੀ, ਕਹਿੰਦਾ ਹੰਡਰਡ ਪਰਸੈਂਟ ਕੰਕਰੀਟ ਪ੍ਰੂਫ ਪਏ ਨੇ ਤੇ ਇਹ ਨਹੀਂ ਬਚ ਸਕਦਾ, ਤੇ ਉਹਦੇ ਨੂੰ ਸਰਕਾਰ ਉਧਰ ਨੂੰ ਬਦਲ ਰਹੀ ਹੈ ਹੁਣ। ਇਸ ਕਰਕੇ ਮੈਂ ਕਿਹਾ ਸੀ ਕਿ ਇਹ ਜਿਹੜਾ ਸੱਤਾ ਦਾ ਬਲੂ ਕਾਰਨਰ ਨੋਟਿਸ ਔਰ ਪੁਲਿਸ ਦੀ ਪੁੱਛਗਿੱਛ ਦੀ ਆਗਿਆ ਬਿਕਰਮ ਮਜੀਠੀਆ ਦੀਆਂ ਜਿਹੜੀਆਂ ਵਧਾ ਰਹੀ ਹੈ ਮੁਸ਼ਕਲਾਂ। ਇਹ ਹੁਣ ਘੇਰਿਆ ਜਾ ਰਿਹਾ ਉਹਨਾਂ ਦੀ ਪਤਨੀ ਨੂੰ ਵੀ, ਗਨੀਵ ਕੌਰ, ਉਹ ਵੀ ਹਾਈ ਕੋਰਟ ਗਏ ਨੇ ਕਿ ਮੈਥੋਂ ਕਿਉਂ ਵਿਜੀਲੈਂਸ ਮੰਗ ਰਹੀ ਹੈ ਡਾਕੂਮੈਂਟ। ਸੋ ਇਹ ਸਾਰਾ ਕੁਛ ਉਹ ਜਿਹੜੀਆਂ ਗੱਲਾਂ ਹੁੰਦੀਆਂ ਨੇ, ਮੁੱਛਾਂ ਨੂੰ ਹੱਥ ਫੇਰਨਾ, ਉੱਚੀ ਬੋਲਣਾ, ਉਹ ਕਰਨਾ, ਉਹ ਕੋਈ ਸਭੇ ਗੱਲਾਂ ਤਾਂ ਲੱਗਦੀਆਂ ਨਹੀਂ। ਪਿੰਡਾਂ 'ਚ ਜਦੋਂ ਨਿਆਣੇ ਲੜਦੇ ਨੇ ਉਦੋਂ ਤਾਂ ਵੱਖ ਦੇਖ ਲੂੰਗਾ ਤੈਨੂੰ, ਉਹ ਮੁੱਛਾਂ ਦਾ ਮੁੱਛ ਖੜੀ, ਉਹ ਸਾਰੀਆਂ ਗੱਲਾਂ ਚਲੋ ਅਗਲੇ ਦੇ ਆਪਦੇ ਹਰ ਇੱਕ ਦੀ ਗੱਲਬਾਤ ਹੈ, ਲੇਕਿਨ ਲੱਗਦਾ ਕਿ ਪੰਜਾਬ ਸਰਕਾਰ ਹੁਣ ਇਸ ਪਾਸੇ ਜਿਹੜੀ ਹੈ ਹੋਰ ਤੇਜ਼ੀ ਦਿਖਾ ਰਹੀ ਹੈ। ਇਹ ਤਾਂ ਪਹਿਲਾ ਮਾਮਲਾ ਤੁਹਾਡੇ ਨਾਲ ਡਿਸਕਸ ਕਰਨਾ ਸੀ। ਦੂਜਾ ਮਾਮਲਾ ਜਿਹੜਾ ਮੈਂ ਡਿਸਕਸ ਕਰਨਾ ਸੀ, ਵੈਸੇ ਤਾਂ ਅੱਜ ਉਸ ਮਾਮਲੇ 'ਚ ਕਾਫੀ ਕੁਝ ਨਿਰਣਾ ਹੋ ਜਾਣਾ ਹੈ। ਪ੍ਰੇਮ ਸਿੰਘ ਚੰਦੂਮਾਜਰਾ ਠੀਕ ਕਹਿ ਰਿਹਾ ਕਿ ਅੱਜ ਅਸਲ ਨਕਲ ਦਾ ਵੀ ਫੈਸਲਾ ਹੋ ਜਾਣਾ ਹੈ। ਉਹ ਕੀ ਹੈ? ਉਹ ਹੈ ਅਕਾਲੀਆਂ ਦੇ ਦੋਨੇ ਧੜਿਆਂ ਦੀ ਲੜਾਈ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ, ਨਵਾਂ ਅਕਾਲੀ ਦਲ ਕਹਿ ਲਓ। ਉਹਨਾਂ ਨੇ ਅੱਜ ਲੌਂਗੋਵਾਲ ਵਿਖੇ ਜਿਹੜਾ ਹੈ ਦੋਨਾਂ ਨੇ ਕਾਨਫਰੰਸ ਕਰਨੀ ਹੈ। ਲੌਂਗੋਵਾਲ ਦੀ ਅਨਾਜ ਮੰਡੀ 'ਚ ਕਰਨੀ ਹੈ, ਜਿਹੜੇ ਨਵੇਂ ਧੜੇ ਨੇ ਉੱਥੇ ਇਕੱਠ ਕਰਨਾ ਹੈ। ਦੂਜੇ ਪਾਸੇ ਭਾਈ ਮਨੀ ਸਿੰਘ ਕਾਲਜ 'ਚ ਕਰਨਾ ਹੈ ਸੁਖਬੀਰ ਸਿੰਘ ਬਾਦਲ ਦੇ ਧੜੇ ਨੇ। ਹੁਣ ਸੁਖਬੀਰ ਸਿੰਘ ਬਾਦਲ ਤੇ ਦੋਨਾਂ ਦੀ ਜੇ ਆਪਾਂ ਗੱਲ ਦੇਖੀਏ, ਦੋਨਾਂ ਦੇ ਵਿੱਚ ਪਲੇਅਰ ਜਿਹੜੇ ਨੇ ਉਹ ਜ਼ਿਆਦਾ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਟੀਮ ਦੇ ਵਿੱਚ। ਗਿਆਨੀ ਹਰਪ੍ਰੀਤ ਸਿੰਘ ਦੀ ਟੀਮ 'ਚ ਬੜੇ ਸੀਨੀਅਰ ਪਲੇਅਰ ਨੇ, ਪ੍ਰੇਮ ਸਿੰਘ ਚੰਦੂਮਾਜਰਾ, ਸਰਜੀਤ ਸਿੰਘ ਰੱਖੜਾ, ਬੀਬੀ ਜਗੀਰ ਕੌਰ, ਗੋਬਿੰਦ ਸਿੰਘ ਲੌਂਗੋਵਾਲ, ਪਰਮਿੰਦਰ ਸਿੰਘ ਢੀਂਡਸਾ। ਹੁਣ ਉਹਦੀ ਤਾਂ ਲਿਸਟ ਲੰਬੀ ਹੈ। ਪੰਜ ਮੈਂਬਰ ਇਹਨਾਂ ਦੇ ਆਹ ਇਕਬਾਲ ਸਿੰਘ ਝੂੰਦਾਂ, ਗੁਰਪ੍ਰਤਾਪ ਸਿੰਘ ਬਰਨਾਲਾ, ਬੀਬੀ ਸਤਵੰਤ ਕੌਰ ਤੇ ਸੰਤਾ ਸਿੰਘ ਮਹਿਤਪੁਰੀ, ਇਹਨਾਂ ਕੋਲ ਤਾਂ ਲੰਬੀ ਟੀਮ ਹੈ। ਤੇ ਮੈਂ ਦੇਖ ਰਿਹਾ ਸੀ ਦੂਜੇ ਪਾਸੇ ਜਿਹਦਾ ਕੈਪਟਨ ਤਜਰਬੇਕਾਰ ਹੈ ਸੁਖਬੀਰ ਸਿੰਘ ਬਾਦਲ, ਉਹਦੇ ਕੋਲ ਤਾਂ ਟੀਮ 'ਚ ਮੈਂਬਰ ਹੀ Harjinder Singh Grewal, ਦਲਜੀਤ ਸਿੰਘ ਚੀਮਾ, ਲੈ ਦੇ ਕੇ ਬਲਵਿੰਦਰ ਸਿੰਘ ਭੁੰਦੜ ਤੇ ਇੱਕ ਅੱਧਾ ਬੰਦਾ ਹੋਰ ਉਹਨਾਂ ਦੇ ਕੋਲ ਜੋ ਮਲੂਕਾ, ਆਹੀ ਬੰਦੇ ਉਹਨਾਂ ਉਹਦੇ ਕੋਲ ਬੰਦੇ ਘੱਟ ਨੇ ਜਾਂ ਉਸ ਲੈਵਲ ਦੇ ਬੰਦੇ ਨਹੀਂ। ਖੈਰ, ਮੈਂ ਤਾਂ ਗੱਲ ਹੋਰ ਕਰ ਰਿਹਾ ਸੀ। ਮੈਂ ਗੱਲ ਕਰ ਰਿਹਾ ਸੀ ਕਿ ਮੈਂ ਕੱਲ੍ਹ ਦੇਖਿਆ ਪਟਿਆਲੇ ਆਏ ਹੋਏ ਸੀ ਗਿਆਨੀ ਹਰਪ੍ਰੀਤ ਸਿੰਘ। ਗਿਆਨੀ ਹਰਪ੍ਰੀਤ ਸਿੰਘ ਜਿਉਂ-ਜਿਉਂ ਹੁਣ ਉਹ ਐਕਟੀਵਿਟੀ ਵੱਧ ਰਹੀ ਹੈ, ਹਰ ਰੋਜ਼ ਉਹਨਾਂ ਦੇ ਸਵਾਲ ਜਵਾਬ ਹੁੰਦੇ ਨੇ, ਅੱਗੇ ਨਾਲੋਂ ਮੈਚਿਓਰਟੀ ਵਾਲੇ ਜਵਾਬ ਦਿੱਤੇ ਜਾ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ। ਹੁਣ ਤੁਸੀਂ ਦੇਖੋ, ਉਹਨਾਂ ਦਾ ਕੋਈ ਜਥੇਬੰਦਕ ਢਾਂਚਾ ਨਹੀਂ ਹਾਲੇ, ਨਾ ਕੋਈ ਸਲਾਹਕਾਰ ਬੋਰਡ ਹੈ, ਨਾ ਕੋਈ ਵਰਕਿੰਗ ਕਮੇਟੀ ਹੈ। ਹੋਰ ਤਾਂ ਹੋਰ ਜਿਹੜੀ ਪੰਥਕ ਕੌਂਸਲ ਪੰਜ ਮੈਂਬਰੀ ਬਣਾਈ ਉਹ ਵੀ ਨਹੀਂ ਹੈ ਹਾਲੇ। ਲੇਕਿਨ ਇਸ ਦੇ ਬਾਵਜੂਦ ਉਹ ਜਿਸ ਤਰੀਕੇ ਨਾਲ ਐਕਟੀਵਿਟੀ ਸ਼ੁਰੂ ਕੀਤੀ ਹੈ, ਹਰ ਰੋਜ਼ ਕਿਤੇ ਕਦੇ ਡਾਕਟਰ ਰਤਨ ਸਿੰਘ ਅਜਨਾਲਾ ਨੂੰ ਮਿਲਾ ਲਿਆ, ਕੱਲ੍ਹ ਜਿਹੜਾ ਰਖੜੇ ਦੇ ਇੱਥੇ ਸਰਜੀਤ ਸਿੰਘ ਰਖੜਾ ਦੇ ਆਏ ਸੀ, ਤੋਂ ਪਟਿਆਲੇ ਦੇ ਵਿੱਚ ਜੀ ਕਕਰਾਲੇ ਗੁਰੂ ਘਰ 'ਚ ਸੀ, ਐਕਟੀਵਿਟੀ ਚੱਲ ਰਹੀਆਂ ਨੇ। ਲੇਕਿਨ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ ਨੇ ਹੁਣ ਪਹਿਲਾਂ ਨਾਲੋਂ ਉਹਨਾਂ 'ਚ ਮੈਚੁਰਿਟੀ ਹੈ, ਦਮ ਹੈ। ਦੇਖੋ, ਕਹਿੰਦੇ ਕਿ ਜੀ ਅਸੀਂ ਜਿਹੜਾ ਕੋਈ ਵੀ ਸਿਆਸੀ ਧਿਰ ਹੁੰਦੀ ਹੈ ਉਹਦਾ ਅਲਟੀਮੇਟ ਏਮ ਹੁੰਦਾ ਕਿ ਸੱਤਾ ਪ੍ਰਾਪਤੀ, ਪਰ ਸਾਡੀ ਸੱਤਾ ਪ੍ਰਾਪਤੀ ਪਹਿਲੀ ਤਰਜੀਹ ਨਹੀਂ। ਸਾਡੀ ਪਹਿਲੀ ਤਰਜੀਹ ਹੈ ਪੰਥ ਦੀ ਸੇਵਾ, ਪੰਜਾਬ ਦੀ ਸੇਵਾ। ਹਾਂ, ਅਸੀਂ ਵੀ ਸੱਤਾ ਪ੍ਰਾਪਤੀ ਲਵਾਂਗੇ, ਉਹਦੇ ਲਈ ਵੀ ਅਸੀਂ ਤਾਂ ਲਵਾਂਗੇ ਪੰਥ ਦੀ ਸੇਵਾ ਲਈ ਜਾਂ ਪੰਜਾਬ ਦੀ ਸੇਵਾ ਲਈ। ਵਧੀਆ ਜਵਾਬ ਉਹਨਾਂ ਦਾ ਪੱਤਰਕਾਰਾਂ ਨੂੰ। ਇਸ ਵਾਰ ਜਵਾਬ ਉਹਨਾਂ ਦਾ ਇਹ ਨਹੀਂ ਸੀ, ਜਦੋਂ ਪਹਿਲਾਂ ਪੁੱਛਿਆ ਸੀ ਗਿਆਨੀ ਰਘਬੀਰ ਸਿੰਘ ਨੇ ਕਿਹਾ ਜੀ ਤੁਹਾਡੇ ਬਾਰੇ, ਪੱਤਰਕਾਰ ਤਾਂ ਸਵਾਦ ਲੈਂਦੇ ਨੇ, ਹੁਣ ਤਾਂ ਕੋਈ ਹੈਡਲਾਈਨ ਕੱਢਣੀ ਹੁੰਦੀ ਹੈ। ਇਹ ਕਿਹਾ ਕੋਈ ਨਹੀਂ, ਮੈਂ ਹੁਣ ਪ੍ਰਧਾਨ ਹਾਂ, ਇਹ ਕੋਈ ਛੋਟਾ ਅਹੁਦਾ ਥੋੜ੍ਹੀ ਹੈ, ਇੱਥੇ ਤਾਂ ਕਿੱਡੇ ਕਿੱਡੇ ਬੰਦੇ ਬੈਠ ਕੇ ਚਲੇ ਗਏ। ਬਹੁਤ ਵਧੀਆ ਜਵਾਬ ਸੀ ਉਹਨਾਂ ਦਾ। ਅਸੀਂ ਸੰਗਠਨ ਕਦੋਂ ਬਣਾਉਣਾ? ਬੜੀ ਜਲਦੀ ਬਣਾ ਦੇਣਾ ਜੀ ਅਸੀਂ, ਲੱਗਦਾ ਕਿ ਮਹੀਨੇ 'ਚ। ਤੁਹਾਡੇ ਤੁਹਾਡੇ ਕੋਲ ਅਕਾਲੀ ਦਲ ਦਾ ਚਿੰਨ੍ਹ ਨਿਸ਼ਾਨ ਜਿਹੜਾ ਤੁਸੀਂ ਕਿਹਾ ਸੀ, ਨਾਮ ਨਿਸ਼ਾਨ ਨਿਸ਼- ਤੇ ਅਸੀਂ ਦਫ਼ਤਰ ਲੈਣਾ, ਉਹ ਕਿਵੇਂ ਜੀ? ਸਾਡੀ ਲੀਗਲ ਟੀਮ ਲੱਗੀ ਹੋਈ ਹੈ, ਜਸਟਿਸ ਨਿਰਮਲ ਸਿੰਘ ਦੀ ਲੀਗਲ ਟੀਮ ਬਣਾਤੀ। ਮੇਰਾ ਕਹਿਣ ਦਾ ਮਤਲਬ ਹੈ ਕਿ ਗਿਆਨੀ ਹਰਪ੍ਰੀਤ ਸਿੰਘ, ਮੈਂ ਖੁਦ ਆਲੋਚਨਾ ਕੀਤੀ ਸੀ ਵੀ ਤੁਸੀਂ ਕਹੇ ਜਿਹੇ ਜਵਾਬ ਦਿੰਦੇ ਹੋ ਜੀ, ਕਿੰਨਾ ਉੱਚੀ ਸੁਰ 'ਚ ਬੋਲਦੇ ਹੋ, ਮੈਂ ਦਿਖਾਊਂਗਾ ਕਿ ਜੀ ਪ- ਗ੍ਰੰਥੀ ਕਿਵੇਂ ਲ- ਸਿਆਸਤ ਕਰਦੇ ਨੇ। ਇਹ ਕੰਮ ਛੱਡੋ ਉਹਨਾਂ ਲਈ। ਹੁਣ ਉਹਨਾਂ ਨੇ ਕੱਲ੍ਹ ਜਿਹੜਾ ਇੱਥੇ ਦੇਖਿਆ, ਬੜਾ ਵਧੀਆ ਤਰੀਕੇ ਨਾਲ ਉਹਨਾਂ ਨੇ ਆਪਣੀ ਗੱਲ ਕਹੀ ਹੈ ਤੇ ਮੈਨੂੰ ਲੱਗਦਾ ਕਿ ਇਹ ਜੇ ਇਸੇ ਚਾਲ ਚੱਲਦੇ ਰਹੇ, ਇਸੇ ਤਰ੍ਹਾਂ ਹੋਰ ਲੋਕ ਆਉਂਦੇ ਰਹੇ, ਤਾਂ ਇਹ ਜਿਹੜੀ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜਾ ਨਵਾਂ ਅਕਾਲੀ ਦਲ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਚਲੋ ਨਾਂ ਕੋਈ ਨਾ ਕੋਈ ਰੱਖਣੇ ਪੈਣਾ ਸਮਝਾਉਣ ਲਈ। ਜਿਹੜਾ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਹੈ, ਉਹ ਆਪਣਾ ਜਿਹੜਾ ਉਹ ਕਾਫੀ ਐਕਟਿਵ ਹੋ ਜਾਏਗਾ, ਪਾਵਰਫੁਲ ਹੋ ਸਕਦਾ ਹੈ। ਤਰਨ ਤਾਰਨ ਦੀ ਚੋਣ ਆ ਰਹੀ ਹੈ, ਉਹਦੇ 'ਚ ਦੇਖਣਾ ਚੋਣ ਲੜਨੀ ਹੈ ਜਾਂ ਅੰਮ੍ਰਿਤਪਾਲ ਨੇ ਡਿਕਲੇਅਰ ਕੀਤਾ ਹੋਇਆ ਜਿਹੜੇ ਵਾਰਸ ਪੰਜਾਬ ਦੇ ਅਕਾਲੀ ਦਲ ਨੇ ਕਿ ਅਸੀਂ ਲੜਨਾ, ਉਹਨਾਂ ਦੀ ਮਦਦ ਕਰਨੀ ਹੈ। ਐਸਜੀਪੀਸੀ ਚੋਣ ਹੋਣੀ ਹੈ, ਸੁਖਜਿੰਦਰ ਰੰਧਾਵਾ ਨੇ ਜਿਹੜੀ ਗੱਲ ਕੀਤੀ ਹੈ ਕਿ ਐਸਜੀਪੀਸੀ ਦੀ ਚੋਣ ਕਿਉਂ ਨਹੀਂ ਹੋ ਰਹੀ, ਉਹ 'ਚ ਗੱਲ ਬਿਲਕੁਲ ਕਲੀਅਰ ਹੈ। ਕੱਲ੍ਹ ਰਾਜ ਮੰਤਰੀ ਜਿਹੜੇ ਗ੍ਰਹਿ ਰਾਜ ਮੰਤਰੀ ਨਿਤਿਆਨੰਦ ਨੇ ਬਿਲਕੁਲ ਸਹੀ ਕਿਹਾ ਕਿ ਜੀ ਹਾਈ ਕੋਰਟ ਦੇ ਕਾਰਨ ਉੱਥੇ ਸਟੇ ਮਿਲੀ ਹੈ। ਹਾਈ ਕੋਰਟ 'ਚ ਸਟੇ ਕਿਹਨੇ ਲਈ ਹੈ, ਕਦੇ ਸੋਚਿਆ? ਜਿਹਨੂੰ ਫਾਇਦਾ ਹੁੰਦਾ ਉਹਨਾਂ ਨੇ ਕੇਸ ਕਰਾਇਆ ਹੋਇਆ। ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਪੁੱਛੋ ਵੀ ਤੁਸੀਂ ਕਿਉਂ ਨਹੀਂ ਹੋਣ ਦਿੰਦੇ ਚੋਣ? ਤੁਸੀਂ ਗਿਆਰਾਂ ਮੈਂਬਰਾਂ ਦੀ ਜਿਹੜੀ ਹਰਿਆਣੇ ਦੀ ਹੈ ਕੇਸ ਉਹ ਹੈ, ਤੇ ਉਹ ਕੇਸ ਤਾਂ ਉਹਨਾਂ ਦੇ ਤਾਂ ਆਪਦੀ ਕਮੇਟੀ ਅਲੱਗ ਬਣ ਗਈ, ਤੇ ਕੇਸ ਕਿਉਂ ਕਰਾਇਆ? ਕਿਉਂਕਿ ਫਾਇਦਾ ਤਾਂ ਉਹਨਾਂ ਨੂੰ ਹੀ ਹੈ ਨਾ ਜਿੰਨਾ ਚਿਰ ਚੋਣ ਨਹੀਂ ਹੋਣੀ। ਤੋ ਜਦੋਂ ਚੋਣ ਹੁੰਦੀ ਹੈ ਉਦੋਂ ਕਿੱਧਰ ਨੂੰ ਜਾਣਾ, ਉਦੋਂ ਕਿਹਦੇ ਨਾਲ ਸਮਝੌਤਾ ਕਰਨਾ? ਪੰਥਕ ਲਹਿਰ ਨਾਲ ਕਰਨਾ, ਵਾਰਸ ਪੰਜਾਬ ਦੇ ਅਕਾਲੀ ਦਲ ਨਾਲ ਕਰਨਾ? ਉਹ ਸਾਰੀਆਂ ਗੱਲਾਂ ਕੌਣ ਡਿਸਾਈਡ ਕਰੂਗਾ? ਜ਼ਿਲ੍ਹਾ ਪ੍ਰਧਾਨ ਬਣਾਉਣੇ ਨੇ, ਕੌਣ ਬਣਾਊਗਾ? ਉਹਦੇ ਲਈ ਇੱਕ ਬਹੁਤ ਜ਼ਰੂਰੀ ਹੈ ਜਿਹੜਾ ਜਿਹਦੇ ਬਾਰੇ ਮੈਨੂੰ ਲੱਗਦਾ ਹਾਲੇ ਇਹਨਾਂ 'ਚ ਸਹਿਮਤੀ ਨਹੀਂ ਬਣ ਰਹੀ, ਉਹ ਹੈ ਪੰਥਕ ਕੌਂਸਲ। ਅਸਲ ਪਾਵਰ ਤਾਂ ਉਹਦੇ ਕੋਲ ਹੋਣੀ ਹੈ ਤੇ ਹੋਣੀ ਚਾਹੀਦੀ ਹੈ ਜਿਸ ਤਰ੍ਹਾਂ ਦੇ ਹਾਲਾਤ ਨੇ ਬੀਬੀ ਸਤਵੰਤ ਕੌਰ ਕੋਲ। ਤਾਂ ਉਹ ਜਦੋਂ ਉਹ ਬਣ ਜਾਂਦੀ ਹੈ, ਉਹ ਬਣਾਓ, ਉਹਦੇ ਲਈ ਠੀਕ ਹੈ ਟਾਈਮ ਲੱਗਦਾ, ਇੱਕ ਮਹੀਨਾ ਕਿਹਾ ਇਹਨਾਂ ਨੇ, ਮੇਰਾ ਖਿਆਲ ਹੈ ਮਹੀਨੇ 'ਚ ਹੋ ਜਾਣਾ ਚਾਹੀਦਾ। ਜਿੰਨਾ ਡਿਲੇ ਕਰਨਗੇ ਨੁਕਸਾਨ ਤਾਂ ਫਿਰ ਇਹਨਾਂ ਨੂੰ ਹੀ ਹੈ। ਤੋ ਲੇਕਿਨ ਇਹ ਸਾਰੀਆਂ ਗੱਲਾਂ ਉਹਦੇ ਵਿੱਚ ਤਿਆਰੀ ਜਿਹੜੀ ਹੈ ਉਹਨਾਂ ਨੂੰ ਕਰਨੀ ਬਣਦੀ ਹੈ, ਤੇ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਨੂੰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੂੰ ਡਿਲੇ ਕਰਨ ਲਈ ਜ਼ਿੰਮੇਵਾਰ ਠਹਿਰਾਉਣਾ, ਉਹਦੇ ਲਈ ਤਰਕ ਕੱਢਣੇ ਬਹੁਤ ਜ਼ਰੂਰੀ ਨੇ। ਚਾਹੇ ਸੁਖਜਿੰਦਰ ਸਿੰਘ ਰੰਧਾਵਾ ਨੇ ਸਵਾਲ ਕੀਤਾ ਸੀ, ਜਵਾਬ ਚਾਹੇ ਨਿਤਿਆਨੰਦ ਨੇ ਦਿੱਤਾ, ਲੇਕਿਨ ਜਿਹੜਾ ਇਹ ਦੱਸਣ ਲੋਕਾਂ ਨੂੰ ਕਿ ਪਟੀਸ਼ਨ ਕਿਹਨੇ ਪਾਈ, ਕਿਹਨੇ ਕਿਹਨੇ ਪਟੀਸ਼ਨਾਂ ਪਾਈਆਂ, ਕਿਹਨੇ ਪਵਾਈਆਂ, ਤੇ ਜਦੋਂ ਕਿਹਨੇ ਪਵਾਈਆਂ ਆਊਗਾ ਉਸ ਵੇਲੇ ਇਸ ਗੱਲ ਦਾ ਜਵਾਬ ਲੋਕਾਂ 'ਚ ਆ ਜਾਊਗਾ ਕਿ ਇਹ ਜਾਣਬੁੱਝ ਕੇ ਚੋਣਾਂ ਨਹੀਂ ਹੋਣ ਦਿੰਦੇ। ਜੋ ਉੱਨੀ ਸੌ ਪੱਚੀ ਦਾ ਐਕਟ ਕਹਿੰਦਾ, ਹੁਣ ਤੱਕ ਤਾਂ ਬਹੁਤ ਸਾਰੀਆਂ ਚੋਣਾਂ ਹੋ ਜਾਣੀਆਂ ਚਾਹੀਦੀਆਂ ਸੀ, ਤੇ ਚੌ ਗਿਆਰਾਂ ਦੀ ਹੋਈ ਹੈ, ਚੌਦਾਂ ਸਾਲ ਹੋ ਗਏ, ਕਿਉਂ ਨਹੀਂ ਹੋ ਰਹੀ ਚੋਣ? ਤੋ ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਨੇ ਜਿਹੜੇ ਉਹ ਮਿਲਣਗੇ ਜੇ ਇਹ ਉਸ ਪਾਸੇ ਨੂੰ ਚੱਲਣਗੇ, ਔਰ ਇਹਨਾਂ ਨੂੰ ਨਿਸ਼ਚਿਤ ਤੌਰ ਤੇ, ਕਿਉਂਕਿ ਮੇਰਾ ਮੇਰੀ ਦਿਲਚਸਪੀ ਤਾਂ ਇਹ ਹੈ ਕਿ ਕੋਈ ਪਾਰਟੀ ਜਿਹੜੀ ਇਸ ਤਰ੍ਹਾਂ ਦੀ ਬਣ ਜੇ ਜਿਹੜੀ ਪੰਥਕ ਪਾਰਟੀ ਬਣੇ, ਪੰਥਕ, ਜਿਹਦਾ ਕੋਈ ਮਤਲਬ ਇਹ ਹੋਵੇ ਕਿ ਪੰਜਾਬ ਦੇ ਲਈ ਕੋਈ ਲੜਨ ਮਰਨ ਵਾਲੀ ਪਾਰਟੀ ਹੋਵੇ, ਉਸ ਤਰ੍ਹਾਂ ਦੀ। ਹੁਣ ਮੈਂ ਮੈਨੂੰ ਨਹੀਂ ਪਤਾ ਉਹ ਸਰਵੇ ਸਹੀ ਹੈ ਜਾਂ ਨਹੀਂ ਜਿਹੜਾ ਹੋਇਆ ਸੀ, ਮੈਂ ਜ਼ਿਕਰ ਕੀਤਾ ਸੀ ਤੁਹਾਨੂੰ, ਲੇਕਿਨ ਉਹਦੇ 'ਚ ਚੌਦਾਂ ਪੰਦਰਾਂ ਸੀਟਾਂ ਜਿਹੜੀਆਂ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਦੇ ਰਿਹਾ, ਉਹ ਬਾਦਲ ਧੜੇ ਨੂੰ, ਇਹਨਾਂ ਨੂੰ ਨਹੀਂ, ਨਾ ਅੰਮ੍ਰਿਤਪਾਲ ਨੂੰ ਨਾ ਕਿਸੇ ਨੂੰ ਹੋਰ ਨੂੰ ਨਹੀਂ ਦਿੱ- ਦਿੱਤੀਆਂ। ਚਲੋ ਇਹਨਾਂ ਨੂੰ ਤਾਂ ਹਾਲੇ ਸੰਗਠਨ ਹੀ ਨਹੀਂ ਬਣਿਆ, ਇਹਨਾਂ ਨੂੰ ਤਾਂ ਬਾਅਦ 'ਚ ਪਤਾ ਲੱਗੂਗਾ। ਤੋ ਪੰਤਾਲੀ ਛਿਆਲੀ ਉਹ ਦੇ ਰਹੇ ਨੇ ਇਹਨੂੰ ਅ, ਕਾਂਗਰਸ ਨੂੰ, ਕਾਂਗਰਸ ਆਪਦੀ ਲੜਾਈ ਝਗੜੇ 'ਚ ਲੱਗੀ ਹੋਈ ਹੈ। ਤੇ ਤੀਜਾ ਜਿਹੜਾ ਅਮ, ਆਮ ਆਦਮੀ ਪਾਰਟੀ, ਉਹ ਜਿਹਦੇ 'ਚੋਂ ਸ਼ਾਮ ਦਾਮ ਦੰਡ ਭੇਦ, ਕਿਹੋ ਜਿਹਾ ਕਮਾਲ ਹੈ। ਤੇ ਹੁਣ ਪਾਰਟੀਆਂ, ਇਹ ਮੈਨੂੰ ਇਹ ਵੀ ਲੱਗਦਾ ਕਿ ਇਹ ਮਸਲਾ ਚੱਕਿਆ ਜਾ ਸਕਦਾ ਸੀ, ਇਹ ਪੰਜਾਬ 'ਚ ਮਸਲਾ ਨਹੀਂ, ਮਤਲਬ ਇੰਨੀ ਹਲ- ਹਰ- ਜਿਹੜੇ ਹਲਕੇ ਨਾਲ ਨਹੀਂ ਲੈਣਾ ਚਾਹੀਦਾ ਇਸ ਵਿਰੋਧੀ ਧਿਰਾਂ ਨੂੰ, ਪਰ ਵਿਰੋਧੀ ਧਿਰਾਂ ਨੂੰ ਜਾਂ ਤਾਂ ਉਹਨਾਂ ਨੂੰ ਤਰਜੀਹ ਨਹੀਂ ਪਤਾ ਜਾਂ ਕੋਈ ਹੋਰ ਵਿੱਚੋਂ ਅ, ਕਾਰਨ ਹੈ। ਮਨੀਸ਼ ਸਿਸੋਦੀਆ ਨੇ ਜਿਵੇਂ ਪੰਜਾਬਣਾਂ ਨੂੰ ਅ, ਚੱਕਿਆ ਵੀ ਤੁਸੀਂ ਲੜਨ ਲਈ ਤਿਆਰ ਰਹੋ, ਝੂਠ ਬੋਲੋ, ਅ, ਸੱਚ ਝੂਠ ਬੋਲੋ, ਹਰ ਹੀਲੇ ਆਪਾਂ ਜਿੱਤਣਾ। ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਸਿਆਸੀ ਤੌਰ ਤੇ ਕਰਨ ਦੀ ਲੋੜ ਸੀ। ਤੇ ਮੈਨੂੰ ਲੱਗਦਾ ਕਿ ਜੇ ਇਹ ਅਕਾਲੀ ਦਲ ਬੈਠ ਕੇ ਹਰ ਰੋਜ਼ ਮੀਟਿੰਗਾਂ ਕਰੇ ਤੇ ਉਹ ਕਿਹੜੇ ਬੈਠ ਕੇ ਡਿਸਾਈਡ ਕਰੇ, ਉਹ ਪੰਜ ਸੱਤ ਬੰਦੇ ਜਿਹੜੇ ਨੇ ਉਹ ਸਲਾਹਕਾਰ ਬੋਰਡ ਜਲਦੀ ਬਣਨਾ ਚਾਹੀਦਾ ਇਹਨਾਂ ਦਾ, ਇਹਨਾਂ ਦੀ ਆਪਦੀ ਕੋਰ ਕਮੇਟੀ, ਵਰਕਿੰਗ ਕਮੇਟੀ ਜਲਦੀ ਬਣਨੀ ਚਾਹੀਦੀ ਹੈ। ਤਾਂ ਤੁਹਾਡਾ ਕੀ ਖਿਆਲ ਹੈ ਕਿ ਇਸ ਅਕਾਲੀ ਦਲ ਬਾਰੇ ਕਿੱਧਰ ਨੂੰ, ਕਿਹੜੀ ਦਿਸ਼ਾ ਵੱਲ ਜਾ ਰਿਹਾ ਹੈ, ਕੀ ਸਹੀ ਦਿਸ਼ਾ ਵੱਲ ਜਾ ਰਿਹਾ ਹੈ, ਇਹ ਤੁਸੀਂ ਮੈਨੂੰ ਦੱਸੋਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।